ਜਿੱਥੇ ਆਪਾਂ ਸਾਰੇ ਜਾਣਦੇ ਹਾਂ ਜੀ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਜੇਲ੍ਹਾਂ ਦੀ ਸਿਕਿਉਰਿਟੀ ਨੂੰ ਲੈ ਕੇ ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਹੜੇ ਲੋਕਾਂ ਨੇ ਹੈਲਡ ਕਰਵਾਈ, ਕੌਣ ਲੋਕ ਰਿਸਪੌਂਸੀਬਲ ਨੇ, ਉਹਨੂੰ ਲੈ ਕੇ ਜਿਹੜਾ ਹੈ ਉਹ ਮੈਟਰ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਅੱਜ ਉਸ ਕੇਸ ਦੀ ਸੁਣਵਾਈ ਸੀਗੀ। ਉਹਦੇ ਵਿੱਚ ਪ੍ਰਮੋਦ ਕੁਮਾਰ ਜੀ, ਜਿਹੜੇ ਕਿ ਐਸਆਈਟੀ ਨੂੰ ਹੈੱਡ ਕਰਦੇ ਪਏ ਨੇ, ਉਹ ਆਪ ਪਰਸਨਲੀ ਵੀਡੀਓ ਕਾਨਫਰੈਂਸਿੰਗ ਦੇ ਥਰੂ ਪੇਸ਼ ਹੋਏ ਸੀ ਤੇ ਉਸ ਕਮੇਟੀ ਦੇ ਇੱਕ ਮੈਂਬਰ ਸ਼੍ਰੀ ਐਸ ਰਾਹੁਲ ਜੀ ਆਪ ਇਨ ਪਰਸਨ ਫਿਜ਼ੀਕਲੀ ਪੇਸ਼ ਹੋਏ ਸੀਗੇ। ਉਹਨਾਂ ਨੇ ਕੁਝ ਦੇਰ ਦਾ ਟਾਈਮ ਮੰਗਿਆ, ਜਿਹੜੇ ਆਫੀਸਰਸ ਰਿਸਪੌਂਸੀਬਲ ਨੇ ਇਸ ਇੰਟਰਵਿਊ ਨੂੰ ਕਰਵਾਉਣ ਵਾਸਤੇ, ਉਹਨਾਂ ਆਫੀਸਰਸ ਦੇ ਨਾਮ ਜ਼ਾਹਰ ਕਰਨ ਵਾਸਤੇ। ਸੋ ਇੱਕ ਦੂਸਰਾ ਮੈਟਰ ਜਿਹੜਾ ਸੀਗਾ ਕਿ ਜੇਲ੍ਹਾਂ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ, ਉਹਦੇ ਰਿਗਾਰਡਿੰਗ Punjab ਸਰਕਾਰ ਦਾ ਕਹਿਣਾ ਇਹ ਸੀ ਕਿ ਸਾਡੇ ਕੋਲ ਫੰਡ ਨਹੀਂ ਹੈਗੇ, ਕੈਸ਼ ਨਹੀਂ ਹੈਗਾ, ਜਿਹਦੇ ਕਰਕੇ ਅਸੀਂ ਜੇਲ੍ਹਾਂ ਦੇ ਵਿੱਚ ਜੈਮਰ ਨਹੀਂ ਲਗਾ ਸਕਦੇ। ਹਾਲਾਂਕਿ ਇਹ ਆਫ the record ਗੱਲ ਹੈ ਕਿ ਆਰਡਰ ਦੇ ਵਿੱਚ ਨਹੀਂ ਆਏਗਾ, ਲੇਕਿਨ ਮਾਨਯੋਗ ਕੋਰਟ ਦਾ ਇਹ ਕਹਿਣਾ ਸੀਗਾ ਕਿ ਐਡੇ ਸੀਰੀਅਸ ਮਾਮਲੇ ਨੂੰ ਲੈ ਕੇ, ਜੇਲ੍ਹਾਂ ਦੀ ਸਿਕਿਉਰਿਟੀ ਦੇ ਮਾਮਲੇ ਨੂੰ ਲੈ ਕੇ, ਜਿਹੜੇ ਜੈਮਰ ਜਿਹੜੇ ਨੇ ਵੀਆਈਪੀਜ਼ ਨੂੰ ਤੁਸੀਂ ਦਿੱਤੇ ਹੋਏ ਆ, ਉਹ ਜੈਮਰ ਤੁਸੀਂ ਜੇਲ੍ਹਾਂ 'ਚ ਕਿਉਂ ਨਹੀਂ ਲਗਾਉਂਦੇ? ਵੀਆਈਪੀਜ਼ ਨੂੰ ਜੈਮਰ ਦੀ ਇੰਨੀ ਜ਼ਰੂਰਤ ਨਹੀਂ ਹੈ ਜਿੰਨੀ ਜੇਲ੍ਹਾਂ ਦੇ ਵਿੱਚ ਜੈਮਰ ਲਗਾਉਣ ਦੀ ਜ਼ਰੂਰਤ ਹੈ। ਸੋ ਮੈਟਰ ਦੀ ਗੰਭੀਰਤਾ ਨੂੰ ਦੇਖਦੇ ਹੋਏ, ਜੋ ਕਿ ਆਰਡਰ ਦੇ ਵਿੱਚ ਲਿਖਾਇਆ ਵੀ ਹੈ ਵੀ ਮੈਟਰ ਬਹੁਤ ਗੰਭੀਰ ਹੈ, ਇਸ ਕਰਕੇ ਇਹਨੂੰ ਕੱਲ ਸਵੇਰੇ ਕੇਸ ਨੂੰ ਰੱਖਿਆ ਗਿਆ, 10 ਵਜੇ ਦਾ ਟਾਈਮ ਰੱਖਿਆ ਗਿਆ ਤੇ Punjab ਦੇ ਜਿਹੜੇ ਚੀਫ ਸੈਕਟਰੀ ਸਾਹਿਬ ਨੇ, ਉਹਨਾਂ ਨੂੰ ਪਰਸਨਲੀ ਵੀਡੀਓ ਕਾਨਫਰੈਂਸਿੰਗ ਦੇ ਥਰੂ ਕੋਰਟ ਦੇ ਵਿੱਚ ਪੇਸ਼ ਹੋਣ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇਹ ਉਮੀਦ ਹੈ ਕਿ ਕੱਲ ਕੋਈ ਨਾ ਕੋਈ ਆਰਡਰ ਜਿਹੜਾ ਹੈਗਾ ਉਹ ਜੇਲ੍ਹਾਂ ਦੀ ਸਿਕਿਉਰਿਟੀ ਨੂੰ ਲੈ ਕੇ ਵੀ ਹੋਊਗਾ ਤੇ ਇਸ ਦੇ ਨਾਲ ਨਾਲ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਉਹ ਆਪਦੀ ਰਿਪੋਰਟ ਕਿਸ ਤਰ੍ਹਾਂ ਕੋਰਟ ਦੇ ਅੱਗੇ ਰੱਖਦੀ ਹੈ ਤੇ ਉਹਨਾਂ ਦੇ ਵਿੱਚ ਕਿਆ ਆਫੀਸਰਸ ਦੇ ਨਾਮ ਦੱਸੇ ਜਾਂਦੇ ਨੇ ਜਾਂ ਉਹਨਾਂ ਨੂੰ ਟਾਈਮ ਮਿਲਦਾ ਹੈ ਤੇ ਕਿੰਨਾ ਟਾਈਮ ਮਿਲਦਾ ਹੈ, ਇਸ ਚੀਜ਼ ਦੇ ਬਾਰੇ ਜਿਹੜਾ ਹੈਗਾ ਉਹ ਸਭ ਕੁਝ ਸਾਹਮਣੇ ਕੱਲ ਨੂੰ ਆ ਜਾਊਗਾ ਜੀ।
ਪ੍ਰਬੋਧ ਕੁਮਾਰ ਕਹਿ ਚੁੱਕੇ ਨੇ ਕਿ ਅਕਤੂਬਰ ਤੱਕ ਦਾ ਟਾਈਮ ਚਾਹੀਦਾ ਹੈ।
ਹਾਂਜੀ, ਉਹਦੇ ਵਿੱਚ ਜੱਜ ਸਾਹਿਬ ਨੇ ਇਹ ਟਿੱਪਣੀ ਕੀਤੀ ਹੈ ਕਿ ਤੁਸੀਂ ਡਿਮਾਂਡ ਕੀਤੀ ਹੈ ਅਕਤੂਬਰ ਤੱਕ ਦੇ ਟਾਈਮ ਦੀ, ਲੇਕਿਨ ਕੋਰਟ ਨੇ ਕੋਈ ਆਰਡਰ ਨਹੀਂ ਪਾਸ ਕੀਤਾ ਇਸ ਦੇ ਰਿਗਾਰਡਿੰਗ ਕਿ ਅਕਤੂਬਰ ਤੱਕ ਦਾ ਉਹਨਾਂ ਨੂੰ ਟਾਈਮ ਦਿੱਤਾ ਜਾਵੇ। ਸੋ ਇਹ ਕੱਲ ਦੇਖਣ ਵਾਲੀ ਗੱਲ ਹੋਏਗੀ ਕਿ ਮਾਨਯੋਗ ਜਿਹੜੇ ਚੀਫ ਜਸਟਿਸ ਸਾਹਿਬ ਨੇ, ਕਿਉਂਕਿ ਪਹਿਲਾਂ ਇਹ ਮੈਟਰ ਜਿਹੜਾ ਸੀਗਾ ਉਹ ਹਾਈ ਕੋਰਟ ਦੀ ਇੱਕ ਡਿਫਰੈਂਟ ਬੈਂਚ ਦੇਖ ਰਹੀ ਸੀ, ਹੁਣ ਇਹ ਮਾਮਲਾ ਜਿਹੜਾ ਹੈਗਾ ਮਾਨਯੋਗ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਹੈਗਾ। ਸੋ ਮਾਨਯੋਗ ਚੀਫ ਜਸਟਿਸ ਅਕਤੂਬਰ ਤੱਕ ਦਾ ਟਾਈਮ ਦਿੰਦੇ ਨੇ ਕਿ ਨਹੀਂ ਦਿੰਦੇ ਨੇ, ਇਹ ਕੱਲ ਜੋ ਕੋਰਟ ਦੇ ਵਿੱਚ ਕਾਰਵਾਈ ਹੋਏਗੀ ਉੱਥੋਂ ਪਤਾ ਚੱਲੇਗਾ।
ਗੌਰਵ ਜੀ, ਦੋ FIR Prabodh ਜੀ ਨੇ ਦੱਸੀਆਂ ਕਿ ਦਰਜ ਹੋ ਚੁੱਕੇ ਨੇ, ਉਹ ਕੀ ਹੈ, ਕਿਹੜੀ FIR ਨੇ ਤੇ ਰਾਜਸਥਾਨ ਨੂੰ ਪਾਰਟੀ ਬਣਾਇਆ ਗਿਆ ਸੀਗਾ ਲੇਕਿਨ ਅੱਜ ਕੋਈ ਸੀਗਾ ਨਹੀਂ।
ਹਾਂਜੀ, ਮੈਨੂੰ ਲੱਗਦਾ ਹੈ ਕਿ ਰਾਜਸਥਾਨ ਸਰਕਾਰ ਕੋਆਰਡੀਨੇਟ ਨਹੀਂ ਕਰ ਪਾਈ ਵੀਡੀਓ ਕਾਨਫਰੈਂਸਿੰਗ ਦੇ ਥਰੂ। ਉਹਨਾਂ ਨੂੰ ਵੀ ਕਿਹਾ ਗਿਆ ਕਿ ਕੱਲ ਉਹ ਪੇਸ਼ ਹੋਣ ਕੋਰਟ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਥਰੂ, ਤੇ ਅਸੀਂ ਉਮੀਦ ਰੱਖਦੇ ਹਾਂ ਕਿ ਉਹ ਵੀਡੀਓ ਕਾਨਫਰੈਂਸਿੰਗ ਦੇ ਥਰੂ ਕੱਲ ਪੇਸ਼ ਹੋਣਗੇ ਤੇ ਆਪਦਾ ਪੱਖ ਰੱਖਣਗੇ, ਕਿਉਂਕਿ ਪ੍ਰਮੋਦ ਕੁਮਾਰ ਜੀ ਦੀ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਬਹੁਤ ਕਲੀਅਰ ਹੈ ਕਿ ਟੈਰੀਟੋਰੀਅਲ ਜੂਰਿਸਡਿਕਸ਼ਨ ਦਾ ਮਾਮਲਾ ਹੈ, ਰਾਜਸਥਾਨ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਸੋ ਰਾਜਸਥਾਨ ਦੀ ਸਰਕਾਰ ਜਿਹੜੀ ਹੈ ਉਹ ਕੀ ਕਾਰਵਾਈ ਕਰਦੀ ਪਈ ਹੈ, ਇਹਦੇ ਵਾਸਤੇ ਰਾਜਸਥਾਨ ਸਰਕਾਰ ਨੂੰ ਪਾਰਟੀ ਬਣਾਇਆ ਗਿਆ। ਸੋ ਉਹਦਾ ਜਵਾਬ ਜਿਹੜਾ ਹੈਗਾ ਉਹਨੂੰ ਰਾਜਸਥਾਨ ਸਰਕਾਰ ਕੱਲ ਮਾਨਯੋਗ ਚੀਫ ਜਸਟਿਸ ਸਾਹਿਬ ਦੇ ਅੱਗੇ ਰੱਖੇਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।